ਦੇਸ਼ ਵਿਦੇਸ਼ ਵਿੱਚ ਵੱਸਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਦਾਸ ਬਲਜੀਤ ਸਿੰਘ ਦਾਦੂਵਾਲ ਵੱਲੋਂ ਸਤਿਕਾਰ ਸਹਿਤ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੇ ਸਾਹਮਣੇ ਜੋ ਕੱਲ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਉੱਪਰ ਸਜ਼ਾ ਭੁਗਤ ਰਹੇ, ਤਨਖਾਹ ਭੁਗਤ ਰਹੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਜੋ ਹਮਲਾ ਹੋਇਆ, ਬਿਨਾਂ ਸ਼ੱਕ ਮੈਂ ਉਸ ਹਮਲੇ ਦੀ ਨਿਖੇਧੀ ਕਰਦਾ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਸਾਹਮਣੇ ਇਸ ਤਰ੍ਹਾਂ ਦਾ ਹਮਲਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ। ਔਰ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਅੱਗੇ ਗੁਰੂ ਰਾਮਦਾਸ ਦੇ ਦਰ ਦੇ ਅੱਗੇ ਬੈਠ ਕੇ ਹੱਥ ਵਿੱਚ ਬਰਛਾ ਲੈ ਕੇ ਪਹਿਰੇਦਾਰ ਦੀ ਸੇਵਾ ਕਰ ਰਿਹਾ ਹੋਵੇ, ਭਾਵੇਂ ਕਿ ਉਹਨੂੰ ਸਜ਼ਾ ਤਨਖਾਹ ਲੱਗੀ ਉਹ ਭੁਗਤ ਰਿਹਾ ਹੋਵੇ, ਉਹਦੇ ਉੱਤੇ ਹਮਲਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ। ਮੈਂ ਉਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ। ਦੂਸਰੇ ਪਾਸੇ ਮੈਂ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਇਹ ਜਿਹੜਾ ਹਮਲਾ ਕਿਉਂ ਹੋਇਆ, ਇਹਦੇ ਵਾਸਤੇ ਕੌਣ ਜ਼ਿੰਮੇਵਾਰ ਆ? ਜਿਸ ਵੇਲੇ ਪੰਜ ਸਿੰਘ ਸਾਹਿਬਾਨਾਂ ਨੇ ਫੈਸਲਾ ਦਿੱਤਾ ਸੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਨੂੰ, ਤੇ ਸਭ ਤੋਂ ਪਹਿਲਾਂ ਮੇਰੇ ਵੱਲੋਂ ਇੱਕ ਕਮੈਂਟ ਜਾਰੀ ਕੀਤਾ ਗਿਆ ਸੀ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਕਿ ਬਾਕੀ ਸਭ ਠੀਕ, ਸੁਖਬੀਰ ਸਿੰਘ ਬਾਦਲ ਪ੍ਰਤੀ ਵਰਤੀ ਨਰਮਾਈ ਜਿਹੜੀ ਆ ਉਹ ਠੀਕ ਨਹੀਂ, ਇਹਦਾ ਪੰਥ ਨੂੰ ਰੋਸ ਰਹੇਗਾ ਕਿ ਜਥੇਦਾਰਾਂ ਨੇ ਸੁਖਬੀਰ ਸਿੰਘ ਬਾਦਲ ਤੋਂ ਗੁਨਾਹ ਤੇ ਸਾਰੇ ਮਨਵਾ ਲਏ ਇੱਕ ਇੱਕ ਕਰਕੇ, ਔਰ ਉਹਨੇ ਗੁਨਾਹ ਮੰਨੇ ਪਰ ਸਜ਼ਾ ਦੇਣੀ ਸ਼ਾਇਦ ਭੁੱਲ ਗਏ, ਵਿਸਰ ਗਏ ਜਾਂ ਕੀ ਸਾਜ਼ਬਾਜ਼ ਹੋਇਆ ਇਹ ਗੁਰੂ ਜਾਣਦਾ। ਮੈਂ ਸਮਝਦਾ ਕਿ ਸੁਖਬੀਰ ਸਿੰਘ ਬਾਦਲ ਤੇ ਹੋਏ ਹਮਲੇ ਲਈ ਸਿੱਧੇ ਤੌਰ ਤੇ ਜਥੇਦਾਰ ਵੀ ਜ਼ਿੰਮੇਵਾਰ ਆ, ਜਿਨ੍ਹਾਂ ਨੇ ਸਜ਼ਾ ਦੇਣ ਵੇਲੇ ਢਿਲਾਈ ਵਰਤੀ ਤੇ ਪੰਥ ਵਿੱਚ ਰੋਸ ਸੀ। ਭਾਈ ਨਰੈਣ ਸਿੰਘ ਚੌੜਾ ਕੋਈ ਆਮ ਵਿਅਕਤੀ ਨਹੀਂ ਹੈ, ਕਿਸੇ ਆਮ ਵਿਅਕਤੀ ਦੇ ਵੱਲੋਂ ਕੋਈ ਇਸ ਤਰ੍ਹਾਂ ਦੀ ਗੱਲ ਹੋਈ ਹੋਵੇ ਤਾਂ ਕਿਹਾ ਜਾ ਸਕਦਾ। ਮੈਂ ਇਹ ਵੀ ਕਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਸੁਰੱਖਿਆ ਜਿਹੜੀ ਚਾਕ ਚੌਬੰਦ ਹੋਣੀ ਚਾਹੀਦੀ ਹੈ, ਉੱਥੇ ਕਈਆਂ ਨੇ ਉਹਦੀ ਸਿਕਿਉਰਿਟੀ ਦੇ ਉੱਤੇ ਸਵਾਲ ਖੜ੍ਹੇ ਕੀਤੇ ਸਨ। ਤਾਂ ਮੈਂ ਕਿਹਾ ਸੀ ਕਿ ਹੋ ਸਕਦਾ ਕੋਈ ਐਵੇਂ ਉਹਦੇ ਗਲ 'ਚ ਛਿੱਤਰਾਂ ਦਾ ਹਾਰ ਪਾ ਜਾਵੇ ਉੱਥੇ ਜਾਂ ਇਸ ਤਰ੍ਹਾਂ ਦੀ ਗੱਲ, ਕਿਉਂਕਿ ਪੰਥ 'ਚ ਰੋਸ ਬੜਾ, ਉਹ ਅਕਾਲ ਤਖਤ ਦੇ ਹੁਕਮ ਤੇ ਸੇਵਾ ਭੁਗਤ ਰਿਹਾ, ਇਸ ਕਰਕੇ ਉੱਥੇ ਇਸ ਤਰ੍ਹਾਂ ਦੀ ਕੋਈ ਵੀ ਗੁਰੂ ਰਾਮਦਾਸ ਦੇ ਦਰ ਦੇ ਉੱਤੇ ਘਟਨਾ ਨਹੀਂ ਹੋਣੀ ਚਾਹੀਦੀ। ਪਰ ਮੈਂ ਸਮਝਦਾ ਇਹਦੇ ਲਈ ਜਥੇਦਾਰ ਵੀ ਸਿੱਧੇ ਤੌਰ ਤੇ ਜ਼ਿੰਮੇਵਾਰ ਆ ਕਿ ਜਿਨ੍ਹਾਂ ਨੇ ਉਹਨੂੰ ਸਜ਼ਾ ਨਹੀਂ ਲਾਈ, ਪੋਲੀਟੀਕਲ ਸਜ਼ਾ, ਸਿਆਸੀ ਸਜ਼ਾ, ਧਾਰਮਿਕ ਸਜ਼ਾ ਲਾਈ, ਧਾਰਮਿਕ ਗਲਤੀਆਂ ਦੀ ਧਾਰਮਿਕ ਸਜ਼ਾ, ਪੋਲੀਟੀਕਲ ਗਲਤੀਆਂ ਦੀ ਪੋਲੀਟੀਕਲ ਸਜ਼ਾ, ਬਾਕੀਆਂ ਨੂੰ ਪੋਲੀਟੀਕਲ ਸਜ਼ਾ ਲਾਈ ਗਈ। ਨਾਲੇ ਜਥੇਦਾਰਾਂ ਨੇ ਉੱਥੇ ਦੋ ਤਰ੍ਹਾਂ ਦੇ ਫੈਸਲੇ ਲਏ, ਧਾਰਮਿਕ ਸਜ਼ਾ ਲਾ ਕੇ ਧਾਰਮਿਕ ਫੈਸਲਾ, ਜਦੋਂ ਉਹਨਾਂ ਨੇ ਕਿਹਾ ਕਿ ਬਾਗੀ ਤੇ ਦਾਗੀ ਇਕੱਠੇ ਹੋ ਕੇ ਅਕਾਲੀ ਦਲ ਨੂੰ ਜਿੰਦਾ ਕਰਨ, ਸਾਰੇ ਵਖਰੇਵੇਂ ਭੁਲਾ ਕੇ, ਤਾਂ ਉਦੋਂ ਉਹਨਾਂ ਨੇ ਪੋਲੀਟੀਕਲ ਸਿਆਸੀ ਸੰਦੇਸ਼ ਜਿਹੜਾ ਸੀ, ਸਿਆਸੀ ਆਦੇਸ਼ ਜਿਹੜਾ ਸੀ ਉਹ ਜਾਰੀ ਕੀਤਾ ਸੀ। ਭਾਵੇਂ ਕਿ ਜਥੇਦਾਰ ਉਦੋਂ ਵੀ ਬਾਕੀ ਪੰਥ ਨੂੰ ਭੁੱਲ ਗਏ, ਕੇਵਲ ਬਾਗੀ ਤੇ ਦਾਗੀ ਜਥੇਦਾਰਾਂ ਨੂੰ ਜਿਹੜੇ ਸੀਗੇ ਉਹੀ ਦਿਖਾਈ ਦਿੱਤੇ। ਤਾਂ ਹੀ ਜਦੋਂ ਤੋਂ ਅਸੀਂ ਕਹਿ ਰਹੇ ਕਿ ਜਥੇਦਾਰ ਨਿਰਪੱਖ ਭੂਮਿਕਾ ਨਹੀਂ ਨਿਭਾ ਰਹੇ, ਤਾਂ ਹੀ ਪੰਥ ਵਿੱਚ ਰੋਸ ਆ। ਇਸ ਫੈਸਲੇ ਤੇ ਵੀ ਉਹਨਾਂ ਦੀ ਨਿਰਪੱਖ ਭੂਮਿਕਾ ਨਹੀਂ ਆਈ ਤੇ ਮੈਂ ਬੜੇ ਆਦਰ ਸਨਮਾਨ ਸਹਿਤ ਉਹਨਾਂ ਨੂੰ ਅਪੀਲ ਕੀਤੀ ਸੀ। ਇਹਦੇ ਵਿੱਚ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜੇ ਜਥੇਦਾਰ ਸਾਹਿਬਾਨ ਇਹ ਫੈਸਲਾ ਨਰਮਾਈ ਦਾ ਨਾ ਲੈਂਦੇ, ਉਹਨੂੰ ਪੋਲੀਟੀਕਲ ਤੌਰ ਤੇ ਸਜ਼ਾ ਦਿੰਦੇ, ਸ਼੍ਰੋਮਣੀ ਅਕਾਲੀ ਦਲ ਤੋਂ ਜਿਹੜਾ ਉਹਨੇ ਅਸਤੀਫਾ ਖੁਦ ਦਿੱਤਾ, ਉਹਨੂੰ ਕੇਵਲ ਪ੍ਰਵਾਨ ਕਰਨ ਦੀ ਗੱਲ ਕਹਿ ਕੇ ਛੱਡ ਦਿੱਤਾ। ਉਹਦੇ ਤੇ ਪੰਜ ਸਾਲ ਦਸ ਸਾਲ ਦੀ ਧਾਰਮਿਕ ਅਹੁਦਿਆਂ ਤੇ ਸਿਆਸੀ ਅਹੁਦਿਆਂ ਤੇ ਪਾਬੰਦੀ ਲਾਉਂਦੇ ਤੇ ਹੋ ਸਕਦਾ ਪੰਥ ਵਿੱਚ ਇਹ ਰੋਸ ਨਾ ਹੁੰਦਾ। ਭਾਈ ਨਰੈਣ ਸਿੰਘ ਚੌੜਾ ਇੱਕ ਪੰਥ ਦਰਦੀ ਸਿੱਖ ਆ, ਉਹਨੇ ਪੰਥ ਦੇ ਸੰਘਰਸ਼ ਵਿੱਚ ਅਨੇਕਾਂ ਜੇਲ੍ਹਾਂ ਕੱਟੀਆਂ, ਮੁਕੱਦਮੇ ਝੱਲੇ ਆ। ਹੁਣ ਜਿਹੜਾ ਉਹਨੇ ਹਮਲਾ ਕੀਤਾ, ਮੈਂ ਉਸ ਦੇ ਜਜ਼ਬਾਤ ਨੂੰ ਮੈਂ ਬੇਨਤੀ ਕਰੂੰ, ਉਹਦੇ ਜਜ਼ਬਾਤ ਸੀ, ਪਰ ਉਸਨੇ ਇੱਕ ਫੈਸਲਾ ਉੱਥੇ ਦਾ ਗੁਰੂ ਰਾਮਦਾਸ ਦੇ ਦਰ ਦੇ ਉੱਤੇ ਹਮਲਾ ਕਰਨ ਦਾ ਗਲਤ ਲਿਆ। ਉਹਨੂੰ ਉੱਥੇ ਇਸ ਤਰ੍ਹਾਂ ਦੀ ਗੱਲ ਬਿਲਕੁਲ ਨਹੀਂ ਸੀ ਕਰਨੀ ਚਾਹੀਦੀ। ਪਰ ਮੈਂ ਨਾਲ ਹੀ ਹੁਣ ਜਥੇਦਾਰਾਂ ਨੂੰ ਕਹੂੰਗਾ, ਦੁਬਾਰਾ ਜਥੇਦਾਰਾਂ ਨੇ ਗਲਤੀ ਕੀਤੀ ਹੈ। ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਤੇ ਕਤਲ ਹੋਏ ਤਾਂ ਉਹਨੂੰ ਕੇਵਲ ਧਾਰਮਿਕ ਸਜ਼ਾ, ਤੇ ਹੁਣ ਜਿੱਥੋਂ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ ਤੇ ਨਾਲ ਦੀ ਨਾਲ ਗਿਆਨੀ ਰਘਵੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ, ਹਰਜਿੰਦਰ ਸਿੰਘ ਧਾਮੀ ਸਭ ਨੇ ਕਹਿ ਦਿੱਤਾ ਕਿ ਪੰਜਾਬ ਸਰਕਾਰ ਜਿਹੜੀ ਆ ਤੁਰੰਤ ਕਾਰਵਾਈ ਕਰੇ, ਸਖਤ ਕਾਰਵਾਈ ਕਰੇ ਭਾਈ ਨਰੈਣ ਸਿੰਘ ਚੌੜਾ ਤੇ। ਹੁਣ ਸਰਕਾਰ ਦੀ ਗੱਲ ਕਿਉਂ ਕਰ ਰਹੇ ਆ? ਤੁਹਾਨੂੰ ਅਕਾਲ ਤਖਤ ਤੇ ਤਲਬ ਕਰਨਾ ਚਾਹੀਦਾ ਸੀ ਭਾਈ ਨਰੈਣ ਸਿੰਘ ਚੌੜਾ ਨੂੰ, ਉਹਨੂੰ ਧਾਰਮਿਕ ਸਜ਼ਾ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਬਰਸਾ ਪਾ ਕੇ ਬੈਠਾ, ਫੜ ਕੇ ਬੈਠਾ ਸੀ, ਦੂਜੇ ਪਾਸੇ ਗੇਟ ਦੇ ਉਹਨੂੰ ਬਿਠਾ ਦਿੰਦੇ, ਧਾਰਮਿਕ ਸਜ਼ਾ ਹੁੰਦੀ। ਹੁਣ ਤੁਸੀਂ ਸਰਕਾਰ ਨੂੰ ਕਿਉਂ ਆਦੇਸ਼ ਜਾਰੀ ਕਰ ਰਹੇ ਆ? ਸੁਖਬੀਰ ਸਿੰਘ ਬਾਦਲ ਵਾਰੀ ਤਾਂ ਤੁਸੀਂ ਸਰਕਾਰ ਨੂੰ ਆਦੇਸ਼ ਜਾਰੀ ਨਹੀਂ ਕੀਤਾ ਜਥੇਦਾਰ ਸਾਹਿਬਾਨੋਂ ਕਿ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਤੇ ਬਰਗਾੜੀ ਕਾਂਡ ਦੇ ਦੋਸ਼ੀ ਬਰੀ ਜਿਹੜੇ ਬਚੇ ਆ, ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਤੇ ਬਹਿਬਲ ਗੋਲੀ ਕਾਂਡ ਹੋਇਆ, ਦੋ ਸਿੰਘ ਸ਼ਹੀਦ ਹੋਏ ਆ, ਜਸਪਾਲ ਸਿੰਘ ਚੌੜ ਸਿੱਧਵਾਂ ਸ਼ਹੀਦ ਹੋਇਆ, ਦਰਸ਼ਨ ਸਿੰਘ ਲੋਹਾਰਾ ਸ਼ਹੀਦ ਹੋਇਆ, ਕਮਲਜੀਤ ਸਿੰਘ ਸੁਨਾਮ ਸ਼ਹੀਦ ਹੋਇਆ, ਹੋਰ ਬਹੁਤ ਸਾਰੇ ਜਿਹੜੇ ਕਤਲ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਤੇ ਹੋਏ। ਉਦੋਂ ਤਾਂ ਤੁਸੀਂ ਪੰਜਾਬ ਸਰਕਾਰ, ਪੰਜਾਬ ਪੁਲਿਸ ਨੂੰ ਕਿਹਾ ਨਹੀਂ ਕਿ ਇਹਦੇ ਤੇ ਕਾਨੂੰਨੀ ਕਾਰਵਾਈ ਕਰੋ, ਉਦੋਂ ਤੇ ਸਜ਼ਾ ਧਾਰਮਿਕ ਲਾਈ ਆ। ਹੁਣ ਨਰੈਣ ਸਿੰਘ ਚੌੜੇ ਵਾਰੀ ਤੁਸੀਂ ਕਾਨੂੰਨੀ ਸਜ਼ਾ ਤੁਸੀਂ ਕਿਉਂ? ਹੋਰ ਕੋਈ ਸੌ ਵਾਰ ਜਾਵੇ, ਪਰ ਜਥੇਦਾਰੋ ਇਹ ਦੋਹਰਾ ਮਾਪਦੰਡ। ਭਾਈ ਨਰੈਣ ਸਿੰਘ ਚੌੜੇ ਨੂੰ ਵੀ ਸਜ਼ਾ ਦੇ ਦਿੰਦੇ ਕਿ ਬਰਸ਼ਾ ਫੜ ਕੇ ਗਲ 'ਚ ਤਖਤੀ ਪਾ ਕੇ ਬਹਿ ਜਾ, ਗੁਰੂ ਰਾਮਦਾਸ ਦੇ ਦਰ ਤੇ ਤੂੰ ਗਲਤੀ ਕੀਤੀ ਹੈ। ਇਹ ਤੁਹਾਡਾ ਜਿਹੜਾ ਦੋਹਰਾ ਫੈਸਲਾ ਫਿਰ ਪੰਥ ਨੂੰ ਖਟਕ ਰਿਹਾ, ਇਹ ਦੋਗਲਾ ਫੈਸਲਾ ਵਾ। ਜਥੇਦਾਰ ਸਾਹਿਬਾਨੋ, ਤੁਹਾਨੂੰ ਇਹ ਮੇਰੀ ਨਿਮਰਤਾ ਸਹਿਤ ਬੇਨਤੀ ਹੈ, ਤੁਹਾਨੂੰ ਇਹ ਸੋਚਣਾ ਪਊਗਾ। ਅੱਜ ਬਿਕਰਮ ਸਿੰਘ ਮਜੀਠੀਆ ਬੋਲ ਰਿਹਾ ਕਿ ਇੱਥੇ ਪੰਜਾਬ ਪੁਲਿਸ ਫੇਲ ਹੋਈ ਆ, ਇੱਥੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜੋ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਡਿਊਟੀ ਦੇ ਰਿਹਾ ਉਹ ਫੇਲ ਹੋਇਆ, ਉਹਦੇ ਤੇ ਇਲਜ਼ਾਮ, ਉਹਦੀ ਜਾਂਚ ਕਰੋ। ਮੈਂ ਕਹਿਣਾ ਚਾਹੁੰਦਾ ਸਿਆਸਤ ਨਾ ਕਰੋ, ਪਹਿਲਾਂ ਵੀ ਤੁਹਾਨੂੰ ਸਿਆਸਤ ਨੇ ਮਾਰਿਆ ਮਜੀਠੀਆ ਸਾਹਿਬ, ਸਿਆਸਤ ਨੇ ਆਪੇ ਬਣੇ ਮਾਝੇ ਦੇ ਜਰਨੈਲ, ਤੁਹਾਨੂੰ ਸਿਆਸਤਾਂ ਨੇ ਮਾਰਿਆ। ਅੱਜ ਵੀ ਤੁਸੀਂ ਇਹ ਸਿਆਸਤ ਕਰ ਤੁਸੀਂ ਇਲਜ਼ਾਮ ਲਾ ਰਹੇ ਹੋ ਗੁਰਪ੍ਰੀਤ ਸਿੰਘ ਭੁੱਲਰ ਤੇ। ਮੈਂ ਕਹਿਣਾ ਚਾਹੁੰਦਾ ਇਹ ਤਾਂ ਤੁਹਾਡੀ ਸਾਜ਼ਿਸ਼ ਵੀ ਹੋ ਸਕਦੀ ਹੈ, ਜੇ ਸਾਜ਼ਿਸ਼ ਦੀ ਗੱਲ ਕਰਦੇ ਹੋ, ਇਹ ਬਲਵਿੰਦਰ ਸਿੰਘ ਭੂੰਦੜ ਦੀ ਵੀ ਸਾਜ਼ਿਸ਼ ਹੋ ਸਕਦੀ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਭੋਗ ਪੈ ਜੇ ਤੇ ਮੈਂ ਪੱਕਾ ਪ੍ਰਧਾਨ ਬਣ ਜਾ। ਬਿਕਰਮ ਸਿੰਘ ਮਜੀਠੀਆ ਦੀ ਵੀ ਹੋ ਸਕਦੀ ਹੈ।
ਤੁਹਾਡੀ ਵੀ ਇਹ ਸਾਜ਼ਿਸ਼ ਹੋ ਸਕਦੀ ਹੈ ਕਿ ਸੁਖਬੀਰ ਸਿੰਘ ਬਾਦਲ ਪਾਸੇ ਹੋ ਜੇ ਤੇ ਮੈਂ ਪ੍ਰਧਾਨ ਬਣ ਜਾਂ ShiromaniAkaliDal ਦਾ। ਇਹ ਤਾਂ ਤੁਹਾਡੀ ਵੀ ਸਾਜ਼ਿਸ਼ ਹੋ ਸਕਦੀ ਹੈ। ਤੁਸੀਂ ਇੱਕ ਹੋਨੈਸਟ ਆਫੀਸਰ ਤੇ, ਜਿਹੜਾ ਤੁਹਾਡੇ ਵੇਲੇ ਵੀ ਵੱਡੀਆਂ ਡਿਊਟੀਆਂ ਦਿੰਦਾ ਰਿਹਾ, ਗੁਰਪ੍ਰੀਤ ਸਿੰਘ ਭੁੱਲਰ, ਜਿਹੜਾ ਦੂਜੀ ਵਾਰੀ ਗੁਰੂ ਰਾਮਦਾਸ ਦੇ ਸ਼ਹਿਰ ਸ੍ਰੀ ਅੰਮ੍ਰਿਤਸਰ ਸਾਹਿਬ ਸਿਫਤੀ ਦੇ ਘਰ 'ਚ ਦੂਜੀ ਵਾਰ ਪੁਲਿਸ ਕਮਿਸ਼ਨਰ ਲੱਗਿਆ, ਵੱਡੇ ਅਹੁਦਿਆਂ ਤੇ ਸੇਵਾ ਕੀਤੀ ਆ, ਐਡਾ ਵੱਡਾ ਉਹਦੀ ਡਿਊਟੀ ਦਾ ਰਿਕਾਰਡ ਆ। ਤੁਹਾਡੀ ਜਾਤੀ ਰੰਜਿਸ਼ ਹੈ ਕੋਈ ਉਹਦੇ ਨਾਲ? ਅੱਜ ਤੁਸੀਂ ਉਹਨੂੰ ਕਟਹਿਰੇ 'ਚ ਖੜਾ ਕਰ ਰਹੇ ਹੋ। ਪੰਜਾਬ ਦਾ ਡੀਜੀਪੀ ਗੌਰਵ ਜਾਦਵ ਇੱਕ ਹਨੋਸਟ ਆਫੀਸਰ ਆ। ਠੀਕ ਆ, ਕਈ ਸਰਕਾਰੀ ਫੈਸਲੇ ਲੈਣੇ ਪੈਂਦੇ, ਪਰ ਉਹਨਾਂ ਦੀ ਸੁਰੱਖਿਆ, ਜੇ ਸੁਰੱਖਿਆ ਦਸਤਾ ਨਾ ਹੁੰਦਾ ਤਾਂ ਕਿਵੇਂ ਬਚਦਾ ਸੁਖਬੀਰ ਸਿੰਘ ਬਾਦਲ? ਬਿਕਰਮ ਸਿੰਘ ਮਜੀਠੀਆ ਕਹਿ ਰਿਹਾ ਕਿ ਜਿਹੜਾ ਸਿਪਾਹੀ ਜਿਹਨੇ ਨਰੈਣ ਸਿੰਘ ਚੌੜਾ ਨੂੰ ਫੜਿਆ, ਇਹ ਬੀਬੀ ਹਰਸਿਮਰਤ ਕੌਰ ਬਾਦਲ ਦੀ ਸਿਕਿਉਰਿਟੀ 'ਚ ਆ। ਬਿਕਰਮ ਮਜੀਠੀਆ ਜਵਾਬ ਦਊਗਾ ਕਿ ਜਿਹੜਾ ਬੀਬੀ ਹਰਸਿਮਰਤ ਕੌਰ ਦੀ ਸਿਕਿਉਰਿਟੀ 'ਚ ਆ, ਉਹ ਸੁਖਬੀਰ ਸਿੰਘ ਬਾਦਲ ਨਾਲ ਕਿਵੇਂ ਖੜਾ ਸੀਗਾ? ਸਿਕਿਉਰਿਟੀ ਉਹ ਹਰਸਿਮਰਤ ਕੌਰ ਬਾਦਲ ਦੀ ਤੇ ਖੜਾ ਸੀ। ਕੀ ਪੁਲਿਸ ਦੱਸ ਸਕਦੀ ਹੈ ਕਿ ਇੱਕ ਬੰਦੇ ਦੀ ਸਿਕਿਉਰਿਟੀ 'ਚ ਖੜਾ ਪੁਲਿਸ ਅਫਸਰ ਦੂਜੇ ਦੀ ਸਿਕਿਉਰਿਟੀ ਕਰ ਸਕਦਾ ਜਾਂ ਇੱਕ ਨਾਲ ਲੱਗੀ ਹੋਈ ਡਿਊਟੀ ਦੂਜੇ ਨਾਲ ਨਿਭਾ ਸਕਦਾ? ਤੁਸੀਂ ਅੱਜ ਵੀ ਆਪਣੀਆਂ ਗੁੰਡਾਗਰਦੀਆਂ ਕਰ ਰਹੇ ਆ ਕਿ ਮੁਲਾਜ਼ਮਾਂ ਨੂੰ ਆਪਣੇ ਤਰ੍ਹਾਂ ਵਰਤ ਰਹੇ ਆ। ਜਿਹੜਾ ਮੁਲਾਜ਼ਮ ਤੁਹਾਡੇ ਕਹੇ ਤੇ ਗੋਲੀਆਂ ਚਲਾਵੇ ਉਹ ਸਹੀ ਆ, ਡੀਜੀਪੀ ਸੁਮੇਧ ਸੈਣੀ ਨੂੰ ਤੁਸੀਂ ਲਾ ਦਿਓ ਉਹ ਸਹੀ ਆ, ਜਿਹੜਾ ਸਿੱਖ ਨੌਜਵਾਨਾਂ ਦਾ ਕਾਤਲ ਆ। ਤੇ ਗੁਰਪ੍ਰੀਤ ਸਿੰਘ ਭੁੱਲਰ ਵਰਗਾ ਹੋਨੈਸਟ ਅਫਸਰ ਜਿਹੜਾ ਉਹ ਤੁਹਾਡੇ ਲਈ ਦੋਸ਼ੀ ਹੋ ਗਿਆ। ਪੰਜਾਬ ਦਾ ਡੀਜੀਪੀ ਗੌਰਵ ਯਾਦਵ ਤੁਹਾਡੇ ਲਈ ਦੋਸ਼ੀ ਹੋ ਗਿਆ। ਅੱਜ ਤੁਸੀਂ ਰੰਜਿਸ਼ ਕੱਢ ਰਹੇ ਹੋ ਉਹਨਾਂ ਦੇ ਨਾਲ, ਜਾਤੀ ਰੰਜਿਸ਼, ਸੀਬੀਆਈ ਦੀ ਜਾਂਚ, ਫਲਾਣੀ ਜਾਂਚ। ਅੱਜ ਤੁਹਾਨੂੰ ਜਾਂਚਾਂ ਚੇਤੇ ਆ ਗਈਆਂ। ਬਰਗਾੜੀ ਬੇਅਦਬੀ ਕਾਂਡ ਵੇਲੇ ਜਾਂਚਾਂ ਚੇਤੇ ਨਾ ਆਈਆਂ, ਸਿੱਖ ਨੌਜਵਾਨਾਂ ਦੇ ਕਤਲਾਂ ਵੇਲੇ ਜਾਂਚਾਂ ਨਾ ਚੇਤੇ ਆਈਆਂ, ਹੁਣ ਨਾ ਆਈਆਂ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਅਕਲ ਨੂੰ ਹੱਥ ਮਾਰੋ, ਅਜੇ ਵੀ ਰਾਜਨੀਤੀ ਤੋਂ ਪਰੇ ਹੋ ਜਾਓ। ਗੁਰੂ ਦਾ ਡਰ ਭੈ, ਜਿਹੜੇ ਗੁਰੂ ਦੇ ਦਰ ਤੇ ਤੁਹਾਨੂੰ ਸੇਵਾ ਲੱਗੀ ਉਹਨੂੰ ਨਿਭਾਓ, ਉਹਦਾ ਡਰ ਭੈ ਰੱਖੋ। ਮੇਰਾ ਤਾਂ ਸਿੱਧੇ ਤੌਰ ਤੇ ਜਥੇਦਾਰਾਂ ਦੇ ਉੱਤੇ ਆ ਕਿ ਜਥੇਦਾਰ ਇਸ ਹਮਲੇ ਦਾ ਕਾਰਨ ਨੇ। ਜੇ ਜਥੇਦਾਰਾਂ ਸਖਤ ਸਜ਼ਾ ਦਿੱਤੀ ਹੁੰਦੀ, ਇਹ ਹਮਲਾ ਨਾ ਹੁੰਦਾ। ਬਿਕਰਮ ਸਿੰਘ ਮਜੀਠੀਆ, ਬਲਵਿੰਦਰ ਸਿੰਘ ਭੂੰਦੜ ਵੀ ਇਹਦੇ ਪਿੱਛੇ ਹੋ ਸਕਦਾ ਕਿ ਪ੍ਰਧਾਨਗੀ ਲੈਣ ਵਾਸਤੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਪਾਸੇ ਕੀਤਾ ਹੋਵੇ ਕਿ ਇਹਨੂੰ ਪਾਸੇ ਕਰਕੇ ਤੇ ਅਸੀਂ ਜਿਹੜਾ ਹੈਗਾ ਉਹ ਪ੍ਰਧਾਨਗੀ ਤੇ ਬੈਠ ਜਾਈਏ। ਮੈਂ ਸਿੱਧੇ ਤੌਰ ਤੇ ਕਹਿਣਾ ਚਾਹੁੰਦਾ ਔਰ ਮੈਂ ਇਹਨਾਂ ਨੂੰ ਅਕਾਲੀਆਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਇਸ ਗੱਲ ਤੋਂ ਬਾਜ਼ ਆਓ ਤੇ ਜਥੇਦਾਰ ਸਾਹਿਬਾਨੋ ਅਜੇ ਵੀ ਪੰਥ ਦੇ ਹੱਕ ਵਿੱਚ ਬਿਨਾਂ ਪੱਖਪਾਤ ਤੋਂ ਫੈਸਲਾ ਲਵੋ। ਇਤਿਹਾਸ ਬਣ ਰਿਹਾ, ਲਿਖਿਆ ਜਾ ਰਿਹਾ, ਇਹ ਗੱਲ ਵੀ ਲਿਖੀ ਜਾਣੀ ਆ। ਤੇ ਮੇਰੀ ਨਿਮਰਤਾ ਸਹਿਤ ਅਪੀਲ ਹੈ ਤੁਹਾਨੂੰ ਕਿ ਜੇ ਤੁਸੀਂ ਸਜ਼ਾ ਦਿੱਤੀ ਹੁੰਦੀ ਤੇ ਆਹ ਗੱਲ ਨਹੀਂ ਸੀ। ਜਦੋਂ ਮੈਂ ਵਿਰੋਧ ਕੀਤਾ ਸੀ ਇਸ ਗੱਲ ਦਾ ਸਾਰਥਕ ਸ਼ਬਦਾਂ ਦੇ ਅੰਦਰ, ਤੇ ਕਈਆਂ ਨੇ ਕਿਹਾ ਸੀ ਫੈਸਲੇ ਤੇ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ। ਇਹ ਰਿਜ਼ਲਟ ਦੇਖ ਲਿਆ, ਇਹ ਰਿਜ਼ਲਟ ਤਾਂ ਹੀ ਹੋਇਆ ਜੇ ਤੁਸੀਂ ਸਜ਼ਾ ਨਹੀਂ ਦਿੱਤੀ। ਜੇ ਤੁਸੀਂ ਸਜ਼ਾ ਦਿੱਤੀ ਹੁੰਦੀ ਤਾਂ ਹੋ ਸਕਦਾ ਭਾਈ ਨਰੈਣ ਸਿੰਘ ਚੌੜਾ ਜਿਹੜਾ ਸੀ ਇਹ ਹਮਲਾ ਨਾ ਕਰਦਾ।
ਸਾਰੀਆਂ ਸੰਗਤਾਂ ਇਸ ਪਾਸੇ ਜ਼ਰੂਰ ਧਿਆਨ ਦੇਣ। ਜਥੇਦਾਰ ਸਾਹਿਬਾਨਾਂ ਨੂੰ ਜ਼ਰੂਰ ਅਪੀਲ ਹੈ ਕਿ ਅਜੇ ਵੀ ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਪੋਲੀਟੀਕਲ ਸਜ਼ਾ, ਉਹਦਾ ਤੁਸੀਂ ਨੁਕਸਾਨ ਕਰ ਰਹੇ ਹੋ, ਤੁਸੀਂ ਉਹਦਾ ਫਾਇਦਾ ਨਹੀਂ, ਭਲਾ ਨਹੀਂ ਕਰ ਰਹੇ, ਉਹਨੂੰ ਤੁਸੀਂ ਸਿੱਖ ਰੋਹ ਦਾ ਸ਼ਿਕਾਰ ਹੋਰ ਬਣਾ ਰਹੇ ਹੋ ਕਿ ਦੇਖੋ ਜੀ ਇਹਨਾਂ ਨੇ ਤਖਤਾਂ ਦੇ ਜਥੇਦਾਰਾਂ ਤੋਂ ਵੀ ਫੈਸਲਾ ਜਿਹੜਾ ਢਿੱਲਾ ਲੈ ਲਿਆ। ਇਹ ਸੰਗਤਾਂ ਦੇ ਵਿੱਚ ਜਿਹੜੀ ਹੈ ਇੱਕ ਲਹਿਰ ਚੱਲੀ ਹੋਈ ਇਸ ਗੱਲ ਦੀ, ਇਹ ਚਰਚਾ ਚੱਲੀ ਹੋਈ ਆ। ਸੋ ਇਸ ਗੱਲ ਤੇ ਮੈਂ ਕਹਿਣਾ ਚਾਹੁੰਦਾ ਜਥੇਦਾਰ ਸਾਹਿਬ ਜੀ, ਅਜੇ ਵੀ ਵੇਲਾ ਆ, ਅਜੇ ਵੀ ਇਸ ਵੇਲੇ ਨੂੰ ਸੰਭਾਲੋ, ਧਾਰਮਿਕ ਦੇ ਨਾਲ ਪੋਲੀਟੀਕਲ ਸਜ਼ਾ ਲਾਵੋ। ਦੂਸਰਾ, ਬਿਕਰਮ ਸਿੰਘ ਮਜੀਠੀਆ ਇਹੋ ਜਿਹੀ ਹੋਸ਼ੀ ਰਾਜਨੀਤੀ ਤੋਂ ਪਿੱਛੇ ਹਟਣਾ ਚਾਹੀਦਾ। ਜੇ ਉੱਥੇ ਪੁਲਿਸ ਦੇ ਚਾਕ ਚਬੰਦ ਨਾ ਹੁੰਦੇ ਤਾਂ ਘਟਨਾ ਕੁਝ ਹੋਰ ਹੋਣੀ ਸੀ। ਐਵੇਂ ਹੋਨੈਸਟ ਪੁਲਿਸ ਪੁਲਿਸ ਅਫਸਰਾਂ ਨੂੰ ਜਿਹੜੇ ਡੈਡੀਕੇਟਡ ਆ, ਜਿਹੜੇ ਐਸੀ ਕ੍ਰੈਡੀਬਿਲਿਟੀ ਦੇ ਮਾਲਕ ਆ ਕਿ ਲੰਮੇ ਸਮੇਂ ਤੋਂ ਪੰਜਾਬ ਦੇ ਅੰਦਰ ਸੇਵਾਵਾਂ ਕਰ ਰਹੇ, ਇਹੋ ਜਿਹੇ ਪੁਲਿਸ ਅਫਸਰਾਂ ਦੇ ਉੱਤੇ ਮੈਨੂੰ ਕੋਈ ਨਿੱਜੀ ਉਹਨਾਂ ਨਾਲ ਕੋਈ ਹਮਦਰਦੀ ਨਹੀਂ, ਪਰ ਮੈਂ ਜੋ ਘਟਨਾਕ੍ਰਮ ਵੇਖ ਰਿਹਾ ਕਿ ਤੁਸੀਂ ਰਾਜਨੀਤੀ ਕਰਕੇ ਤੁਸੀਂ ਆਪਣਾ ਦਬਾਅ ਪੁਲਿਸ ਤੇ ਬਣਾਉਣਾ ਚਾਹੁੰਦੇ ਆ ਤਾਂ ਕਿ ਬਾਕੀ ਪੁਲਿਸ ਅਫਸਰ ਤੁਹਾਡੇ ਤੋਂ ਡਰਦੇ ਰਹਿਣ। ਜਿਵੇਂ ਤੁਸੀਂ ਆਪਣੇ ਰਾਜ ਭਾਗ ਦੇ ਦੌਰਾਨ ਗੁੰਡਾਗਰਦੀਆਂ ਕੀਤੀਆਂ ਤੇ ਪੁਲਿਸ ਨੂੰ ਜਿਸ ਤਰ੍ਹਾਂ ਚੌਕੀਦਾਰਾਂ ਨੌਕਰਾਂ ਵਾਂਗੂ ਵਰਤਿਆ, ਤੁਸੀਂ ਅੱਜ ਵੀ ਜਿਹੜਾ ਉਸੇ ਤਰ੍ਹਾਂ ਵਰਤਣਾ ਚਾਹੁੰਦੇ, ਇਸ ਗੱਲ ਤੋਂ ਗੁਰੇਜ਼ ਕਰੋ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।